ਅੱਛਾ ਹਾਂ ਹਰਪ੍ਰੀਤ, ਯਾਰ ਮੁੰਡੇ ਦਾ ਨਾਂ ਰੱਖਣਾ, ਦੱਸ ਕੋਈ ਘੈਂਟ ਜਿਹਾ ਨਾਂ।
ਨਾਂ ਭਰਾਵਾ ਜਿਹੜਾ ਮਰਜ਼ੀ ਰੱਖ ਦੇ, ਪਰ ਬੱਚੇ ਦਾ ਕਿਰਦਾਰ ਸੋਹਣਾ ਬਣਾਈ।
ਹੂੰ।
ਨਾਂ ਸੋਹਣੇ 'ਚ ਕੁਛ ਨਹੀਂ ਰੱਖਿਆ। ਮੈਂ ਤੈਨੂੰ ਇੱਕ ਗੱਲ ਦੱਸਦਾ, ਜਦੋਂ ਮੈਂ ਸਕੂਲ 'ਚ ਪੜ੍ਹਾਉਂਦਾ ਹੁੰਦਾ ਸੀ ਨਾ, ਗਿਆਰ੍ਹਵੀਂ ਜਮਾਤ ਦੇ ਨਿਆਣੇ ਸੀਗੇ।
ਅੱਛਾ। ਹਾਂ। ਹਾਂ।
ਮੈਨੂੰ ਇੱਕ ਜਵਾਕ ਪਿੱਛੋਂ AWAZ ਮਾਰ ਕੇ ਨਾ ਨਾਲ ਦੇ ਦੀ ਸ਼ਿਕਾਇਤ ਲਾਉਂਦਾ, ਕਹਿੰਦਾ ਸਰ ਜੀ ਵਾਹਿਗੁਰੂ ਗਾਲਾਂ ਕੱਢੀ ਜਾਂਦਾ।
ਹੂੰ।
ਮੈਂ ਹੈਰਾਨ ਜਿਹਾ ਹੋ ਗਿਆ, ਮੈਨੂੰ ਗੱਲ ਅਜੀਬ ਜਿਹੀ ਲੱਗੀ, ਮੈਂ ਕਿਹਾ ਯਾਰ ਵਾਹਿਗੁਰੂ ਗਾਲਾਂ ਕੱਢੀ ਜਾਂਦਾ।
ਅੱਛਾ। ਹੂੰ। ਹਾਂ।
ਕਹਿੰਦਾ ਹਾਂਜੀ, ਕਹਿੰਦਾ ਕਹਿੰਦਾ ਮੁੰਡੇ ਦਾ ਨਾਂ ਕਹਿੰਦਾ ਵਾਹਿਗੁਰੂ ਆ।
ਲੈ।
ਲੈ ਮੈਂ ਉਹਨੂੰ ਕੋਲੇ ਬੁਲਾਇਆ, ਮੈਂ ਕਿਹਾ ਵੀ ਤੇਰਾ ਨਾਂ ਤਾਂ ਬਹੁਤ ਸੋਹਣਾ ਕਾਕਾ।
ਹੂੰ। ਹਾਂ।
ਮੈਂ ਕਿਹਾ ਨਾਂ ਤੇਰਾ ਰੱਖਿਆ ਕਿਹਨੇ ਆ? ਕਹਿੰਦਾ ਮੇਰੇ ਦਾਦੇ ਨੇ ਰੱਖਿਆ। ਮੈਂ ਕਿਹਾ ਦਾਦੇ ਨੇ ਤੇਰਾ ਨਾਂ ਬਹੁਤ ਸੋਹਣਾ ਰੱਖਿਆ, ਉਹਨੇ ਸੋਚ ਕੇ ਰੱਖਿਆ ਹੋਣਾ ਵੀ ਮੇਰਾ ਇਹ ਪੋਤੇ ਦਾ ਕਿਰਦਾਰ ਸੋਹਣਾ ਹੋਊਗਾ, ਵਾਹਿਗੁਰੂ ਵਰਗਾ ਹੋਊਗਾ ਸੋਹਣਾ।
ਅੱਛਾ। ਹਾਂ।
ਪਰ ਮੈਂ ਕਿਹਾ ਤੇਰੇ ਮੂੰਹੋਂ ਇਹ ਗਾਲਾਂ ਜੱਚਦੀਆਂ ਨਹੀਂ, ਤੂੰ ਗਾਲਾਂ ਨਾ ਕੱਢਿਆ ਕਰ।
ਹੂੰ। ਸਹੀ ਗੱਲ ਆ।
ਉਹ ਗਾਲਾਂ ਕੱਢਣੋਂ ਤਾਂ ਹਟ ਗਿਆ, ਮੁੜ ਕੇ ਸ਼ਿਕਾਇਤ ਵੀ ਨਹੀਂ ਆਈ ਉਹਦੀ ਕੋਈ।
ਅੱਛਾ।
ਹਾਂ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਨਾਂ ਦੇ ਵਿੱਚੋਂ ਕਿਰਦਾਰ ਨਹੀਂ ਨਿਕਲਦਾ।
ਹਾਂ।
ਜੇ ਚੰਗੇ ਕਿਰਦਾਰ ਹੋਣ ਤਾਂ ਨਾਂ ਬਣ ਜਾਂਦਾ।
ਠੀਕ ਆ।
ਹਾਂ, ਬੱਚਿਆਂ ਦੇ ਨਾਂ ਸੋਹਣੇ ਰੱਖਣ ਨਾਲ ਕੁਛ ਨਹੀਂ ਹੁੰਦਾ, ਉਹਦਾ ਮੇਰਾ ਵੀਰ ਕਿਰਦਾਰ ਸੋਹਣਾ ਬਣਾਈ, ਨਾਂ ਉਹਦਾ ਆਪੇ ਸੋਹਣਾ ਬਣ ਜਾਣਾ। ਨਾਂ ਜਿਹੜਾ ਮਰਜ਼ੀ ਰੱਖ ਦੇ।
ਯਾਰ ਵਧੀਆ ਯਾਰ, ਆਪਣੇ ਤਜਰਬੇ ਤੋਂ ਦੱਸਤਾ ਤੈਂ।
ਹਾਂ
ਚੱਲ ਮੈਂ ਕੋਸ਼ਿਸ਼ ਕਰੂੰ ਯਾਰ। ਠੀਕ ਆ, ਹੁਣ ਨਾਂ ਤਾਂ ਜਿਹੜਾ ਮਰਜ਼ੀ ਰੱਖ ਦਈਏ।
ਹਾਂ।